ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਮੂਹ ਸੰਗਤ ਜੀ ਨੂੰ ਪਤਾ ਹੈ ਕਿ ਇਸ ਵਕਤ ਜੋ ਹੜ੍ਹਾਂ ਦੇ ਨਾਲ ਪੰਜਾਬ ਦੇ ਉੱਪਰ ਇਹ ਜੋ ਭਾਰੀ ਸਮੱਸਿਆ ਬਣੀ ਹੋਈ ਹੈ, ਇਸ ਸਬੰਧ ਦੇ ਵਿੱਚ ਹਰ ਸੰਸਥਾਵਾਂ, ਹਰ ਜੋ ਪੰਜਾਬ ਦਾ ਵਸਿੰਦਾ ਹੈ, ਆਪਣੇ ਆਪਣੇ ਲੈਵਲ ਤੇ ਜੋ ਬਣ ਪਾ ਰਿਹਾ ਉਹ ਕਰ ਰਿਹਾ ਹੈ। ਇਸ ਲੜੀ ਦੇ ਤਹਿਤ ਹੀ ਹੁਸ਼ਿਆਰਪੁਰ ਤੋਂ ਯੰਗ ਖ਼ਾਲਸਾ ਗਰੁੱਪ ਰਜਿਸਟਰ ਵੱਲੋਂ ਵੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਇਹ ਰਾਸ਼ਨ ਪਾਣੀ, ਜੋ ਜ਼ਰੂਰੀ ਵਸਤਾਂ, ਗੱਦੇ, ਤਰਪਾਲਾਂ ਇਕੱਤਰ ਕੀਤੀਆਂ ਗਈਆਂ ਸਨ, ਉਸ ਦੇ ਤਹਿਤ ਅੱਜ ਪਹਿਲਾ ਪੜਾਅ ਜਿਹੜਾ ਇਹ ਜੋ ਜਾ ਰਿਹਾ ਹੈ, ਇਸ ਵਿੱਚ ਨੌਜਵਾਨ ਜੋ ਹੈ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ ਤੇ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਵੱਲੋਂ ਜੋ ਇਹ ਸੇਵਾਵਾਂ ਦਿੱਤੀਆਂ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਚਿੱਟੇ ਦੇ ਸਲਾਬ ਚੋਂ ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ।